ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪਾਂ ਬਾਬਾ ਬੁੱਢਾ ਜੀ ਜਿਨ੍ਹਾਂ ਦੇ ਇਤਿਹਾਸ ਦੀ ਬਾਬਤ ਜਾਣਕਾਰੀ ਹਾਸਲ ਕਰੀਏ। ਆਪਾਂ ਜਦੋਂ ਵੀ ਇਤਿਹਾਸ ਸੁਣਦੇ ਹਾਂ ਤੇ ਸਿਰਫ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਵਿਖੇ ਹਰਗੋਬਿੰਦ ਸਾਹਿਬ ਜੀ ਦਾ ਵਰ ਦੇਣ ਦਾ, ਮਿੱਸੀਆਂ ਰੋਟੀਆਂ ਤੱਕ ਹੀ ਸੀਮਤ ਰਹਿ ਜਾਂਦੇ, ਪਰ ਪਿਆਰਿਓ, ਬਾਬਾ ਬੁੱਢਾ ਜੀ ਜਿਨ੍ਹਾਂ ਦੀ ਪੰਥ ਨੂੰ ਬਹੁਤ ਵੱਡੀ ਦੇਣ। ਆਓ ਪੂਰਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰੀਏ। ਬਾਬਾ ਬੁੱਢਾ ਜੀ ਛੋਟੀ ਅਵਸਥਾ ਦੇ ਵਿੱਚ ਡੰਗਰ ਚਾਰਦਿਆਂ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਹੋਏ। ਉਹਨਾਂ ਜ਼ਮਾਨਿਆਂ ਦੇ ਵਿੱਚ ਜਰਵਾਣੇ, ਧੱਕੋ ਜੋਰੀ, ਫਸਲਾਂ ਕੱਚੀਆਂ ਵੱਢੀਆਂ, ਪੱਕੀਆਂ ਵੱਢ ਕੇ ਲੈ ਜਾਂਦੇ ਸਨ। ਇਸ ਗੱਲ ਦਾ ਬਾਬਾ ਬੁੱਢਾ ਜੀ ਦੇ ਮਨ ਤੇ ਬਹੁਤ ਡੂੰਘਾ ਅਸਰ ਹੋਇਆ ਕਿ ਪਰਮੇਸ਼ਰ ਦਾ ਵੀ ਅਜਿਹਾ ਹੀ ਹੁਕਮ ਹੈ ਕਿ ਕਾਚੀ ਵੱਢ ਪੱਕੀ, ਯਾਨੀ ਕਿ ਉਹ ਵੀ ਜਵਾਨ ਜਾਂ ਬਜ਼ੁਰਗ, ਨੌਜਵਾਨ ਨਹੀਂ ਦੇਖਦਾ, ਬੱਚਾ ਨਹੀਂ ਦੇਖਦਾ, ਉਹ ਆਪਣੀ ਮਰਜ਼ੀ ਨਾਲ ਲੈ ਜਾਂਦਾ ਹੈ। ਤੇ ਇਹੀ ਵਿਚਾਰ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਜਦੋਂ ਬਾਬਾ ਬੁੱਢਾ ਜੀ ਨੇ ਪ੍ਰਗਟ ਕੀਤੇ ਤੇ ਗੁਰੂ ਸਾਹਿਬ ਬੜੇ ਖੁਸ਼ ਹੋਏ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਲਿਆ ਹੈ ਤੂੰ ਬੱਚਾ, ਗੱਲਾਂ ਤੇਰੀਆਂ ਬੁੱਢਿਆਂ ਵਾਲੀਆਂ। ਸੋ ਆਪ ਜੀ ਦਾ ਬਚਪਨ ਤੋਂ ਹੀ ਨਾਮ ਬਾਬਾ ਬੁੱਢਾ ਜੀ ਪੈ ਗਿਆ। ਆਓ ਉਹਨਾਂ ਦੇ ਬਾਰੇ ਆਪਾਂ ਜਾਣਕਾਰੀ ਹਾਸਲ ਕਰੀਏ। ਬਾਬਾ ਬੁੱਢਾ ਜੀ ਦਾ ਜਨਮ ਪਿੰਡ ਕੱਥੂ ਨੰਗਲ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿਖੇ ਪਿਤਾ ਭਾਈ ਸੁੱਘਾ ਜੀ ਅਤੇ ਮਾਤਾ ਗੌਰਾਂ ਜੀ ਦੀ ਪਵਿੱਤਰ ਕੁੱਖ ਤੋਂ ਹੋਇਆ। ਬਾਬਾ ਜੀ ਦਾ ਬਚਪਨ ਦਾ ਨਾਮ ਬੂੜਾ ਸੀ। ਗੁਰੂ ਨਾਨਕ ਦੇਵ ਜੀ ਨੇ ਜਦ ਬੂੜੇ ਦੀਆਂ ਬਹੁਤ ਸਿਆਣੀਆਂ ਗੱਲਾਂ ਸੁਣੀਆਂ, ਗੁਰੂ ਜੀ ਕਹਿਣ ਲੱਗੇ, ਤੁਹਾਡੀ ਤੇ ਮੱਤ ਬੁੱਢਿਆਂ ਵਾਂਗ ਸਿਆਣੀ ਹੈ, ਇਸ ਵਾਸਤੇ ਆਪ ਜੀ ਦਾ ਨਾਮ ਬਾਬਾ ਬੁੱਢਾ ਮਸ਼ਹੂਰ ਹੋਇਆ। ਬਾਬਾ ਜੀ ਦਾ ਵਿਆਹ ਅਚਲ ਪਿੰਡ ਦੇ ਜ਼ਿਮੀਂਦਾਰ ਦੀ ਧੀ ਬੀਬੀ ਮਰੋਆ ਨਾਲ ਹੋਇਆ। ਬਾਬਾ ਬੁੱਢਾ ਜੀ ਦੇ ਘਰ ਚਾਰ ਪੁੱਤਰਾਂ ਨੇ ਜਨਮ ਲਿਆ। ਵੱਡੇ ਤਿੰਨ ਪੁੱਤਰ ਕੰਮਾਂ ਕਾਰਾਂ ਵਿੱਚ ਵਿਅਸਤ ਹੋ ਗਏ। ਛੋਟੇ ਪੁੱਤਰ ਭਾਈ ਭਾਨਾ ਜੀ ਗੁਰੂ ਘਰ ਵਿੱਚ ਬਾਬਾ ਬੁੱਢਾ ਜੀ ਤੋਂ ਬਾਅਦ ਸੇਵਾ ਨਿਭਾਉਣੀ ਸ਼ੁਰੂ ਕਰ ਦਿੱਤੀ। ਭਾਈ ਭਾਨਾ ਜੀ ਨੇ ਗੁਰੂ ਹਰਿ ਰਾਏ ਸਾਹਿਬ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ। ਜਦੋਂ ਕਿ ਛੇਵੇਂ ਪਾਤਸ਼ਾਹ ਤੱਕ ਆਪ ਬਾਬਾ ਬੁੱਢਾ ਜੀ ਨੇ ਤਿਲਕ ਲਾ ਕੇ ਗੁਰਤਾ ਗੱਦੀ ਬਖਸ਼ਿਸ਼ਾਂ ਕੀਤੀਆਂ ਸਨ। ਇਹਨਾਂ ਨੇ ਆਪਣੀ ਖਾਨਦਾਨੀ ਡਿਊਟੀ ਨਿਭਾਈ। ਭਾਈ ਭਾਨਾ ਜੀ ਤੇ ਇਹਨਾਂ ਦੇ ਵੱਡੇ ਪੁੱਤਰ ਭਾਈ ਜਲਾਲ ਜੀ ਪਰਲੋਕ ਸਿਧਾਰ ਗਏ। ਇਹਨਾਂ ਮਗਰੋਂ ਗੁਰੂ ਘਰ ਦੀ ਸੇਵਾ ਭਾਈ ਭਾਨੇ ਦੇ ਛੋਟੇ ਪੁੱਤਰ ਭਾਈ ਸਰਵਣ ਨੇ ਵੱਧ ਚੜ੍ਹ ਕੇ ਨਿਭਾਈ। ਸੱਤ ਅੱਠ ਸਾਲ ਗੁਰੂ ਹਰਿ ਰਾਏ ਸਾਹਿਬ ਜੀ ਦੇ ਚਰਨਾਂ ਵਿੱਚ ਸੇਵਾ ਕਰਦਿਆਂ ਸਤਾਰਾਂ ਸੌ ਦੋ ਵਿੱਚ ਪਰਲੋਕ ਸਿਧਾਰ ਗਏ। ਇਹਨਾਂ ਤੋਂ ਬਾਅਦ ਆਪਣੀ ਪ੍ਰਪੰਚ ਡਿਊਟੀ ਨੂੰ ਸੰਭਾਲਣ ਲਈ ਬਾਬਾ ਬੁੱਢਾ ਜੀ ਦੇ ਪੜਪੋਤੇ ਅਤੇ ਭਾਈ ਸਰਵਣ ਸਿੰਘ ਜੀ ਦੇ ਸੁਪੁੱਤਰ ਭਾਈ ਝੰਡਾ ਜੀ ਮੈਦਾਨ ਵਿੱਚ ਆਣ ਨਿਤਰੇ। ਸੇਵਾ ਦਾ ਝੰਡਾ ਬੁਲੰਦ ਰੱਖਣ ਲਈ ਦਿਨ ਰਾਤ ਇੱਕ ਕਰਨ ਲੱਗੇ। ਬਾਬਾ ਬੁੱਢਾ ਜੀ ਦੇ ਪੜਪੋਤੇ ਦਾ ਆਨੰਦ ਕਾਰਜ ਆਪਣੇ ਹੱਥੀਂ ਕੀਤਾ ਤੇ ਭਾਈ ਝੰਡਾ ਜੀ ਦੇ ਜਨਮ ਵੇਲੇ ਗੁਰੂ ਰਾਮਦਾਸ ਜੀ ਬਾਬਾ ਬੁੱਢਾ ਜੀ ਕੋਲ ਰਮਦਾਸ ਗਏ। ਇਹ ਭਾਈ ਝੰਡੇ ਦੇ ਨਾਂ ਉੱਤੇ ਹੀ ਗੁਰੂ ਰਾਮਦਾਸ ਸਾਹਿਬ ਨੇ ਰਾਮਦਾਸ ਦਾ ਨਾਂ ਝੰਡਾ ਨਗਰ ਰੱਖਿਆ, ਪਰ ਬਾਬਾ ਬੁੱਢਾ ਜੀ ਦੇ ਕਹਿਣ ਤੇ ਗੁਰੂ ਰਾਮਦਾਸ ਜੀ ਦੇ ਨਾਂ ਉੱਤੇ ਹੀ ਰਮਦਾਸ ਝੰਡਾ ਕਰਕੇ ਨਗਰ ਦਾ ਨਾਮ ਪਿਆ। ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੁਰਗੱਦੀ ਉੱਤੇ ਬਿਰਾਜਮਾਨ ਹੋਏ ਤਾਂ ਆਪ ਭਾਈ ਝੰਡਾ ਜੀ ਨੇ ਗੁਰਗੱਦੀ ਦੀ ਤਿਲਕ ਦੀ ਰਸਮ ਅਦਾ ਕੀਤੀ। ਭਾਈ ਝੰਡਾ ਜੀ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਵੀ ਜੰਗਾਂ ਯੁੱਧਾਂ ਦੇ ਵਿੱਚ ਵੀ ਹਿੱਸਾ ਲੈਂਦੇ ਰਹੇ। ਗੁਰੂ ਹਰਕ੍ਰਿਸ਼ਨ ਜੀ ਦੀ ਗੁਰਗੱਦੀ ਤਿਲਕ ਦੀ ਰਸਮ ਤੋਂ ਕੁਝ ਸਮੇਂ ਬਾਅਦ ਭਾਈ ਝੰਡਾ ਜੀ ਪਰਲੋਕ ਸਿਧਾਰ ਗਏ। ਬਾਅਦ ਵਿੱਚ ਬਾਬਾ ਬੁੱਢਾ ਜੀ ਦੇ ਖਾਨਦਾਨ ਵਿੱਚੋਂ ਪੰਜਵੇਂ ਸਥਾਨ ਤੇ ਭਾਈ ਗੁਰਦਿੱਤਾ ਜੀ ਗੁਰੂ ਘਰ ਦੀ ਸੇਵਾ ਵਿੱਚ ਲੱਗ ਗਏ। ਭਾਈ ਗੁਰਦਿੱਤਾ ਜੀ ਦਾ ਸਮਾਂ ਬੜਾ ਪ੍ਰੀਖਿਆ ਵਾਲਾ ਸੀ। ਉਸ ਸਮੇਂ ਬਾਈ ਮੰਜੀਆਂ ਹੋ ਗਈਆਂ ਬਕਾਲੇ ਨਗਰ ਦੇ ਵਿੱਚ। ਬਾਈ ਦੇ ਬਾਈ ਹੀ ਤਿਲਕ ਦੀ ਰਸਮ ਭਾਈ ਗੁਰਦਿੱਤਾ ਜੀ ਪਾਸੋਂ ਕਰਾਉਣਾ ਚਾਹੁੰਦੇ ਸਨ, ਪਰ ਭਾਈ ਗੁਰਦਿੱਤਾ ਜੀ ਆਪਣੇ ਆਪ 'ਚ ਕਾਇਮ ਰਹੇ, ਕਿਸੇ ਵੱਲ ਨਹੀਂ ਗਏ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਗਟ ਹੋਏ ਤਾਂ ਭਾਈ ਗੁਰਦਿੱਤਾ ਜੀ ਵੱਲੋਂ ਗੁਰਤਾ ਗੱਦੀ ਦਾ ਤਿਲਕ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਤਾ ਗਿਆ। ਫਿਰ ਭਾਈ ਗੁਰਦਿੱਤਾ ਜੀ ਨੇ ਗੁਰੂ ਤੇਗ ਬਹਾਦਰ ਜੀ ਕੋਲ ਰਹਿਣ ਦਾ ਫੈਸਲਾ ਕੀਤਾ। ਸਮਾਂ ਗੁਰੂ ਜੀ ਦੀ ਸੰਗਤ ਕੀਤੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਕੀਰਤਪੁਰ ਤੋਂ ਅਗਾਂਹ ਚਲੇ ਗਏ ਤਾਂ ਭਾਈ ਗੁਰਦਿੱਤਾ ਜੀ ਵਾਪਸ ਰਮਦਾਸ ਆ ਗਏ, ਪਰ ਫਿਰ ਮਨ ਨੇ ਉਛਾਲਾ ਖਾਧਾ, ਅਨੰਦਪੁਰ ਸਾਹਿਬ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਚਲੇ ਗਏ। ਜਦੋਂ ਔਰੰਗਜ਼ੇਬ ਨੇ ਗੁਰੂ ਜੀ ਨੂੰ ਦਿੱਲੀ ਗ੍ਰਿਫਤਾਰ ਕਰ ਲਿਆ ਆਗਰੇ ਤੋਂ, ਤਾਂ ਭਾਈ ਗੁਰਦਿੱਤਾ ਜੀ ਵੀ ਨਾਲ ਸਨ। ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਨੂੰ ਜਦੋਂ ਸ਼ਹੀਦ ਕੀਤਾ ਗਿਆ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆਗਿਆ ਮੰਨ ਕੇ ਆਪ ਅਨੰਦਪੁਰ ਸਾਹਿਬ ਵਾਪਸ ਆ ਗਏ। ਆਪ ਦਰਿਆ ਜਮਨਾ ਦੇ ਕੰਢੇ ਪੁੱਜੇ, ਉੱਥੇ ਸਮਾਧੀ ਲੀਨ ਹੋ ਕੇ ਬਿਕਰਮੀ ਸਤਾਰਾਂ ਸੌ ਬੱਤੀ ਵਿੱਚ ਸਰੀਰ ਤਿਆਗ ਗਏ। ਬਾਬਾ ਬੁੱਢਾ ਜੀ ਦੇ ਬਾਅਦ ਛੇਵੀਂ ਥਾਂ ਤੇ ਐਸੇ ਮਹਾਂਪੁਰਖ ਪੈਦਾ ਹੋਏ, ਜਿਨ੍ਹਾਂ ਦਾ ਜਸ ਸਭ ਪਾਸੇ ਦੂਰ ਦੂਰ ਤੱਕ ਫੈਲਿਆ, ਜਿਨ੍ਹਾਂ ਦਾ ਹਿੰਦੂ ਮੁਸਲਮਾਨ ਸਭ ਆਦਰ ਸਤਿਕਾਰ ਕਰਦੇ ਸਨ। ਇਹਨਾਂ ਦਾ ਨਾਮ ਸੀ ਭਾਈ ਰਾਮ ਕੋਇਰ ਜੀ। ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਅੰਮ੍ਰਿਤ ਛਕ ਕੇ ਨਾਮ ਭਾਈ ਗੁਰਬਖਸ਼ ਸਿੰਘ ਜੀ ਰੱਖਿਆ ਗਿਆ। ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਲਗਭਗ ਛੇ ਸਾਲ ਛੋਟੇ ਸਨ। ਬਾਬਾ ਬੁੱਢਾ ਜੀ ਵੰਸ਼ ਵਿੱਚ ਹੋਣ ਕਰਕੇ ਪੌਣੇ ਤਿੰਨ ਸਾਲ ਦੀ ਉਮਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਗੁਰਦਾ ਗੱਦੀ ਦਾ ਤਿਲਕ ਆਪ ਜੀ ਦੇ ਹੱਥੋਂ ਕਰਵਾਇਆ ਗਿਆ। ਇੱਕ ਵਾਰ ਮਾਤਾ ਗੁਜਰ ਕੌਰ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਪੂਰਨ ਬ੍ਰਹਮ ਗਿਆਨੀ ਦੇ ਦਰਸ਼ਨ ਕਰਾਉਣ ਵਾਸਤੇ ਬੇਨਤੀ ਕੀਤੀ ਤਾਂ ਗੁਰੂ ਗੋਬਿੰਦ ਸਿੰਘ ਜੀ ਰਾਮ ਕੋਇਰ ਜੀ ਨੂੰ ਮਾਤਾ ਜੀ ਕੋਲ ਲੈ ਆਏ। ਆਖਿਆ, ਇਸ ਸਮੇਂ ਇਹਨਾਂ ਦੇ ਵੱਡਾ ਹੋਰ ਕੋਈ ਬ੍ਰਹਮ ਗਿਆਨੀ ਨਹੀਂ। ਭਾਈ ਰਾਮ ਕੌਰ ਜੀ ਨਾਲ ਹੋਰ ਵੀ ਬਹੁਤ ਸਾਖੀਆਂ ਜੁੜੀਆਂ ਨੇ। ਤਿੰਨ ਸੌ ਸਾਖੀ ਵੀ ਭਾਈ ਰਾਮ ਕੌਰ ਜੀ ਨੇ ਲਿਖੀ, ਜੋ ਭਵਿੱਖਤ ਬਚਨ ਸਨ। ਕਹਿੰਦੇ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਸਾਹਿਬ ਨੂੰ ਚਾਲੇ ਪਾਉਣ ਲੱਗੇ ਤਾਂ ਰਾਮ ਕੋਇਰ ਜੀ ਨੂੰ ਵਾਪਸ ਰਮਦਾਸ ਭੇਜ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਦੋ ਵਰ ਦਿੱਤੇ, ਜਦੋਂ ਤੁਸੀਂ ਕਥਾ ਕਰਿਆ ਕਰੋਗੇ ਤੁਹਾਡੀ ਜ਼ਬਾਨ ਤੇ ਅਸੀਂ ਬਿਰਾਜਮਾਨ ਹੋ ਕੇ ਕਥਾ ਕਰਵਾਇਆ ਕਰਾਂਗੇ। ਦੂਸਰਾ, ਜਦੋਂ ਸਾਡੇ ਦਰਸ਼ਨ ਕਰਨ ਨੂੰ ਦਿਲ ਕਰੇ ਸ਼ਸਤਰ ਧਾਰਨ ਕਰਕੇ ਸ਼ਿਕਾਰ ਨੂੰ ਨਿਕਲਿਆ ਕਰਿਓ, ਸਾਡੇ ਦਰਸ਼ਨ ਹੋਇਆ ਕਰਨਗੇ। ਭਾਈ ਸੰਤੋਖ ਸਿੰਘ ਜੀ ਭਾਈ ਰਾਮ ਕੌਰ ਜੀ ਦੇ ਸੇਵਕ ਸਨ। ਆਪ ਜੀ ਪਾਸੋਂ ਹੀ ਗੁਰੂ ਘਰ ਦਾ ਇਤਿਹਾਸ ਸੁਣ ਕੇ ਭਾਈ ਸੰਤੋਖ ਸਿੰਘ ਨੇ ਸਾਰਾ ਇਤਿਹਾਸ ਕਲਮਬੰਦ ਕੀਤਾ। ਰਾਮ ਕੌਰ ਜੀ ਦੇ ਚਲਾਣੇ ਤੋਂ ਬਾਅਦ ਰਮਦਾਸ ਡੇਰੇ ਦੀ ਜਾਇਦਾਦ ਦਾ ਵਾਰਸ ਉਹਨਾਂ ਦਾ ਪੁੱਤਰ ਭਾਈ ਮਿਹਰ ਸਿੰਘ ਜੀ ਬਣਿਆ, ਜਿਨ੍ਹਾਂ ਡੇਰੇ ਦੀ ਸੰਭਾਲ ਅਠਾਰਾਂ ਸੌ ਵੀਹ ਤੱਕ ਕੀਤੀ। ਉਪਰੰਤ ਉਹਨਾਂ ਦਾ ਸੁਪੁੱਤਰ ਭਾਈ ਸ਼ਾਮ ਸਿੰਘ ਜੀ ਵਾਰਸ ਬਣਿਆ। ਭਾਈ ਸ਼ਾਮ ਸਿੰਘ ਜੀ ਦੇ ਚਲਾਣਾ ਕਰ ਜਾਣ ਤੋਂ ਬਾਅਦ ਉਹਨਾਂ ਦੇ ਜਵਾਨ ਪੁੱਤਰ ਭਾਈ ਕਾਹਨ ਸਿੰਘ ਜਵਾਨ ਉਮਰੇ ਹੀ ਚਲਾਣਾ ਕਰ ਗਏ। ਅੱਗੋਂ ਉਹਨਾਂ ਦੇ ਪੁੱਤਰ ਭਾਈ ਸੁਜਾਨ ਸਿੰਘ ਅਜੇ ਬਾਲ ਸਨ, ਜਾਇਦਾਦ ਦੇ ਪ੍ਰਬੰਧ ਸੰਭਾਲਣ ਜੋਗਣ ਨਹੀਂ ਸਨ। ਜਦ ਤੱਕ ਬਣ ਚੁੱਕੀਆਂ ਸਿੱਖ ਮਿਸਲਾਂ ਦੀ ਆਪਸੀ ਲੜਾਈ ਸ਼ੁਰੂ ਹੋ ਗਈ। ਉਹਨਾਂ ਨੇ ਡੇਰੇ ਤੇ ਕਬਜ਼ਾ ਕਰ ਲਿਆ। ਛੇਤੀ ਹੀ ਗਲਤੀ ਦਾ ਅਹਿਸਾਸ ਹੋ ਗਿਆ। ਬਾਬਾ ਬੁੱਢਾ ਜੀ ਦੀ ਨਿਸ਼ਾਨੀ ਨੂੰ ਕਾਇਮ ਰੱਖਣ ਲਈ ਡੇਰੇ ਦਾ ਪ੍ਰਬੰਧ ਚਰਨਦਾਸ ਨਾਮ ਮਹੰਤ ਦੇ ਸਪੁਰਦ ਕਰ ਦਿੱਤਾ। ਮਹੰਤ ਚਰਨਦਾਸ ਤੋਂ ਬਾਅਦ ਤਰਤੀਬਵਾਰ ਮਹੰਤ ਬ੍ਰਹਮ ਪ੍ਰਕਾਸ਼, ਮਹੰਤ ਰਾਮ ਪ੍ਰਸਾਦ, ਮਹੰਤ ਠਾਕੁਰ ਦਾਸ, ਅਖੀਰ ਅਖੀਰ ਵਿੱਚ ਰਘਵੀਰ ਦਾਸ ਬਾਬਾ ਬੁੱਢਾ ਜੀ ਦੀ ਲੱਖਾਂ ਰੁਪਏ ਦੀ ਜਾਇਦਾਦ ਦੀ ਸੰਭਾਲ ਕਰਦੇ ਰਹੇ, ਬੜੇ ਸੁਚੱਜੇ ਢੰਗ ਨਾਲ ਸੇਵਾ ਨਿਭਾਉਂਦੇ ਰਹੇ। ਉਸ ਤੋਂ ਬਾਅਦ ਵਿੱਚ ਰਘਵੀਰ ਦਾਸ ਨੇ ਗੁਰਦੁਆਰੇ ਦਾ ਸਾਰਾ ਪ੍ਰਬੰਧ ਆਪ ਜੀ ਨੇ ਸ਼੍ਰੋਮਣੀ ਕਮੇਟੀ ਦੇ ਸਪੁਰਦ ਕੀਤਾ। ਸੋ ਪਿਆਰਿਓ, ਬੜੇ ਧਿਆਨ ਨਾਲ ਇਸ ਲਿਖਤ ਨੂੰ ਪੜ੍ਹੀਏ ਤਾਂ ਬਾਬਾ ਬੁੱਢਾ ਜੀ ਇਕੱਲੇ ਗੰਢੇ ਭਰਨ ਵਾਲੇ ਨਹੀਂ ਸਨ, ਇਕੱਲੇ ਵਾਰ ਦੇਣ ਵਾਲੇ ਨਹੀਂ ਸਨ, ਸੂਰਬੀਰ ਯੋਧੇ ਵੀ ਸਨ। ਔਰ ਇਹਨਾਂ ਦੇ ਸੂਰਬੀਰਤਾ ਦੀ ਨਿਸ਼ਾਨੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਇਹਨਾਂ ਨੇ ਘੋੜ ਸਵਾਰੀ, ਇਹਨਾਂ ਨੇ ਘੋੜ ਸਵਾਰੀ ਤੋਂ ਉਪਰੰਤ ਤੀਰ ਅੰਦਾਜ਼ੀ, ਗੱਤਕਾ, ਸਾਰੀਆਂ ਚੀਜ਼ਾਂ ਆਪ ਜੀ ਨੇ ਇਹਨਾਂ ਨੂੰ ਸਿਖਾਈਆਂ ਔਰ ਸ਼ਸਤਰ ਵਿਦਿਆ ਦੇ ਵਿੱਚ ਪੂਰਾ ਨਿਪੁੰਨ ਕੀਤਾ। ਬਾਅਦ ਦੇ ਵਿੱਚ ਇਹਨਾਂ ਨੇ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੂੰ ਵੀ ਆਪ ਜੀ ਨੇ ਸ਼ਸਤਰ ਵਿਦਿਆ ਬਖਸ਼ਿਸ਼ ਕੀਤੀ। ਔਰ ਇਸੇ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਨੇ ਬਹਾਦਰ ਤੇ ਤੇਗ ਦੇ ਧਣੀ ਤੇਗ ਬਹਾਦਰ ਜੀ ਨੂੰ ਵੀ ਸ਼ਸਤਰ ਵਿਦਿਆ ਵਿੱਚ ਨਿਪੁੰਨ ਕੀਤਾ। ਗੁਰੂ ਅਰਜਨ ਸਾਹਿਬ ਜੀ ਨੂੰ ਘੋੜਸਵਾਰੀ ਤੇ ਸ਼ਸਤਰ ਵਿਦਿਆ ਸਿਖਾਈ। ਗੁਰੂ ਅਰਜਨ ਸਾਹਿਬ ਜੀ ਨੇ ਮਾਤਾ ਗੰਗਾ ਜੀ ਦੇ ਵਿਆਹ ਵੇਲੇ ਗੁਰੂ ਅਰਜਨ ਦੇਵ ਜੀ ਨੂੰ ਪਿੰਡ ਦੇ ਲੋਕਾਂ ਦੇ ਕਹਿਣ ਤੇ ਜਦੋਂ ਸਾਰੇ ਸੰਤ ਮਹਾਤਮਾ ਉਹਨਾਂ ਦੇ ਨਾਲ ਗਏ ਤੇ ਉੱਥੇ ਬਰਾਤ ਨੂੰ ਵੇਖ ਕੇ ਪਿੰਡ ਦੇ ਨਗਰ ਦੇ ਲੋਕਾਂ ਨੇ ਸੋਚਿਆ ਕਿ ਇਹ ਸਾਰੇ ਮਲੰਗ ਪਾਰਟੀ ਲੈ ਕੇ ਗੁਰੂ ਅਰਜਨ ਦੇਵ ਆ ਗਿਆ, ਇਸ ਵਾਸਤੇ ਜਿਸ ਤਰ੍ਹਾਂ ਦਾ ਇਹਦੇ ਸੱਜਣ ਬੇਲੀ ਉਹੋ ਜਿਹਾ ਹੀ ਹੋਵੇਗਾ, ਹੋਵੇ ਨਾ ਆਪਾਂ ਸ਼ਾਦੀ ਤੋਂ ਵਿਆਹ ਤੋਂ ਜਵਾਬ ਦੇ ਦਈਏ। ਹੁਣ ਕਾਰਨ ਨਹੀਂ ਲੱਭਦਾ ਪਿਆ, ਕਾਰਨ ਕੀ ਲੱਭਿਆ ਜਾਵੇ? ਬਜ਼ੁਰਗਾਂ ਬੁੱਢਿਆਂ ਨੇ ਵਿਚਾਰ ਕੀਤੀ ਰਾਤ ਨੂੰ। ਤਾਂ ਪਿਆਰਿਓ, ਉਸ ਵੇਲੇ ਉਸ ਜਗ੍ਹਾ ਦੇ ਉੱਤੇ ਬਰਾਤ ਦਾ ਤਾਰਾ ਕੀਤਾ ਗਿਆ ਸੀ। ਰਾਤ ਨੂੰ ਵਿਚਾਰ ਕਰਕੇ ਇੱਕ ਜੰਡ ਦਾ ਛੋਟਾ ਜਿਹਾ ਰੁੱਖ ਸੀ, ਉਹਨੂੰ ਕਿੱਲੇ ਨੁਮਾ ਦੀ ਨਿਸ਼ਾਨੀ ਦੇ ਦਿੱਤੀ ਔਰ ਇਹ ਵਿਚਾਰ ਹੋਈ ਕਿ ਗੁਰੂ ਅਰਜਨ ਸਾਹਿਬ ਜੀ ਨੂੰ ਕਿਹਾ ਜਾਵੇ ਕਿ ਅਗਰ ਤੁਸੀਂ ਇਹ ਕਿੱਲਾ ਪੁੱਟ ਲਵੋਗੇ ਤਾਂ ਤੁਸੀਂ ਮਾਤਾ ਗੰਗਾ ਨੂੰ ਵਿਆਹ ਕੇ ਲਿਜਾ ਸਕਦੇ ਹੋ। ਸੋ ਪਿਆਰਿਓ, ਜਿਸ ਵੇਲੇ ਦਿਨ ਚੜ੍ਹਿਆ, ਰਾਤ ਨੂੰ ਬਰਾਤ ਨੂੰ ਕੋਈ ਲੰਗਰ ਪਾਣੀ ਵਗੈਰਾ ਨਹੀਂ ਪੁੱਛਿਆ ਗਿਆ। ਸਵੇਰੇ ਅੰਮ੍ਰਿਤ ਵੇਲੇ ਚਾਰ ਸਿਆਣੇ ਬਜ਼ੁਰਗ ਆਏ, ਆਣ ਕੇ ਉਹਨਾਂ ਨੇ ਹੁਕਮ ਕੀਤਾ ਕਿ ਅਗਰ ਮਾਤਾ ਗੰਗਾ ਨੂੰ ਅਰਜਨ ਦੇਵ ਜੀ ਨੇ ਵਿਆਹੁਣਾ ਹੈ ਤੇ ਇਹਨਾਂ ਨੂੰ ਸਾਡੇ ਪਿੰਡ ਦੀ ਰੀਤੀ ਹੈ ਕਿ ਕਿੱਲਾ ਪੁੱਟਣਾ ਪਵੇਗਾ। ਜਿਸ ਵੇਲੇ ਘੋੜੇ ਤੇ ਸਵਾਰ ਹੋ ਕੇ ਗੁਰੂ ਅਰਜਨ ਸਾਹਿਬ ਜੀ ਹੱਥ ਵਿੱਚ ਨੇਜਾ ਪਕੜਿਆ ਹੋਇਆ ਹੈ, ਕਿੱਲਾ ਫੁੰਡਣ ਵਾਸਤੇ ਮੈਦਾਨ ਦੇ ਵਿੱਚ ਗਏ ਤੇ ਜਾਣੀ ਜਾਣ ਸਨ, ਸਾਰੀ ਗੱਲ ਦਾ ਪਤਾ ਸੀ, ਸਮਝ ਸੀ। ਬਾਕੀ ਗੱਲ ਕਰਦੇ ਹਾਂ ਆਪਾਂ ਬਾਬਾ ਬੁੱਢਾ ਜੀ ਦੀ ਸਿੱਖਿਆ ਦੀ। ਸੋ ਬਾਬਾ ਬੁੱਢਾ ਜੀ ਨੇ ਉਹਨਾਂ ਨੂੰ ਹਰ ਗੱਲ ਨੂੰ ਨਿਪੁੰਨ ਕੀਤਾ ਹੋਇਆ ਸੀ। ਪਿਆਰਿਓ, ਜਿਸ ਵੇਲੇ ਘੋੜਾ ਭਜਾ ਕੇ ਕਿੱਲਾ ਫੁੰਡਣ ਲਈ ਨੇਜਾ ਮਾਰਿਆ, ਉਹ ਜੰਡ ਦਾ ਵਣ ਦਾ ਰੁੱਖ ਸੀ, ਉਹ ਸਮੇਤ ਜੜ੍ਹਾਂ ਦੇ ਪਟਿਆ ਗਿਆ ਔਰ ਗੁਰੂ ਸਾਹਿਬ ਦੇ ਘੋੜੇ ਦਾ ਇਤਨਾ ਜ਼ੋਰ ਲੱਗ ਗਿਆ ਪਿਆਰਿਓ ਕਿ ਘੋੜਾ ਥਾਂ ਹੀ ਸ਼ਹੀਦੀ ਪ੍ਰਾਪਤ ਕਰ ਗਿਆ, ਸਮਾਪਤ ਹੋ ਗਿਆ, ਅਕਾਲ ਚਲਾਣਾ ਕਰ ਗਿਆ। ਔਰ ਗੁਰੂ ਸਾਹਿਬ ਨੂੰ ਇਸ ਗੱਲ ਦਾ ਬੜਾ ਮਨ ਦੇ ਵਿੱਚ ਰੋਸ ਆਇਆ ਕਿ ਲੋਕਾਂ ਨੇ ਸਾਡੀ ਤੋਹੀਨ ਕੀਤੀ ਹੈ। ਕਹਿਣ ਲੱਗੇ ਕਿ ਇਹ ਨਗਰ ਜਿਹੜਾ ਹੈ ਹੁਣ ਇੱਥੇ ਨਹੀਂ ਵਸੇਗਾ, ਇਹ ਨਗਰ ਹੋਰ ਜਗ੍ਹਾ ਤੇ ਵਸੇਗਾ, ਇਹ ਜਗ੍ਹਾ ਤੇ ਨਗਰ ਕਦੀ ਨਹੀਂ ਵਸ ਸਕੇਗਾ। ਸੋ ਪਿਆਰਿਓ, ਗੁਰੂ ਅਰਜਨ ਦੇਵ ਜੀ ਦੇ ਬੋਲ ਪੂਰੇ ਹੋਏ, ਲੋਕਾਂ ਨੇ ਮਾਫੀ ਵੀ ਮੰਗੀ, ਸਮਝ ਲੱਗ ਗਈ ਕਿਸ ਤਰੀਕੇ ਦੇ ਨਾਲ ਇਹ ਕਾਰਜ ਕੀਤਾ ਸੀ। ਸੋ ਪਿਆਰਿਓ, ਇਸ ਤਰੀਕੇ ਦੇ ਨਾਲ ਆਪ ਜੀ ਦੇ ਨਾਲ ਬਾਬਾ ਬੁੱਢਾ ਜੀ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕਰਦੇ ਹਾਂ। ਜਦੋਂ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਧਾਰਨ ਕਰਾਉਣ ਦਾ ਸਮਾਂ ਆਇਆ ਤਾਂ ਬਾਬਾ ਬੁੱਢਾ ਜੀ ਨੇ ਆਪਣੇ ਹੱਥੀਂ ਹੀ ਦੋਵੇਂ ਤਲਵਾਰਾਂ ਗੁਰੂ ਸਾਹਿਬ ਨੂੰ ਪਵਾਈਆਂ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਛੋਟੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਬਾਬਾ ਬੁੱਢਾ ਜੀ ਕੋਲੋਂ ਛੇ ਸਾਲ ਸ਼ਸਤਰ ਵਿਦਿਆ ਘੋੜਸਵਾਰੀ ਦੀ ਸਿੱਖਿਆ ਕਰਵਾਈ ਗਈ। ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਕਰਤਾਰਪੁਰ ਦੀ ਜੰਗ ਦੇ ਵਿੱਚ ਐਸੇ ਜੌਹਰ ਵਿਖਾਏ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬਹਾਦਰੀ ਦਾ ਖਿਤਾਬ ਦਿੱਤਾ। ਪਹਿਲਾਂ ਤੇਗਮਲ ਨਾਮ ਸੀ, ਉਸ ਤੋਂ ਬਾਅਦ ਇਹਨਾਂ ਦਾ ਨਾਮ ਤੇਗ ਬਹਾਦਰ ਪਿਆ। ਛੋਟੀ ਅਵਸਥਾ ਹੈ, ਛੋਟੀ ਉਮਰ ਦੇ ਵਿੱਚ ਹੀ ਜਿਸ ਵੇਲੇ ਜੰਗ ਦੇ ਵਿੱਚ ਆਪ ਜੂਝਣ ਵਾਸਤੇ ਗਏ ਤਾਂ ਦੋ ਘੰਟੇ ਜੰਗ ਚੱਲਦੇ ਦੇ ਵਿੱਚ ਜਦੋਂ ਆਪ ਤਲਵਾਰ ਵਾਹੁੰਦੇ ਰਹੇ, ਮਾਤਾ ਨੇ ਕੁਝ ਸਿੰਘ ਭੇਜੇ, ਕਿਹਾ ਜਾਓ ਤੇਗਮਲ ਨੂੰ ਕਹੋ ਬੱਚਾ ਹੈ ਥੱਕ ਗਿਆ ਹੋਵੇਗਾ, ਵਾਪਸ ਆ ਜਾਵੇ। ਜਿਸ ਵੇਲੇ ਸਿੰਘਾਂ ਨੇ ਜਾ ਕੇ ਸੁਨੇਹਾ ਦਿੱਤਾ, ਪਿਆਰਿਓ, ਅੱਗੋਂ ਤੇਗਮਲ ਕਹਿਣ ਲੱਗਾ ਕਿ ਜਾਂ ਤਾਂ ਯੋਧੇ ਜਿਹੜੇ ਨੇ ਰਣ ਦੇ ਵਿੱਚ ਸ਼ਹੀਦ ਹੁੰਦੇ ਨੇ ਤੇ ਜਾਂ ਫਿਰ ਜੰਗ ਜਿੱਤ ਕੇ ਆਉਂਦੇ ਨੇ। ਇਹ ਆਣ ਕੇ ਮਾਤਾ ਨਾਨਕੀ ਨੂੰ ਜਦੋਂ ਬਚਨ ਸੁਣਾਏ, ਗੁਰੂ ਹਰਗੋਬਿੰਦ ਸਾਹਿਬ ਜੀ ਬੜੇ ਪ੍ਰਸੰਨ ਹੋਏ। ਜੰਗ ਜਿੱਤਣ ਤੋਂ ਬਾਅਦ ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਹ ਜੌਹਰ ਪਤਾ ਲੱਗਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਤਾਂ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬਖਸ਼ਿਸ਼ਾਂ ਕੀਤੀਆਂ। ਕਹਿਣ ਲੱਗੇ ਅੱਜ ਤੋਂ ਤੁਹਾਡਾ ਨਾਮ ਤੇਗ ਮੱਲ ਨਹੀਂ, ਤੇਗ ਬਹਾਦਰ ਹੈ। ਜਾਣੀ ਕਿ ਕਹਿਣ ਦਾ ਭਾਵ ਕਿ ਬਾਬਾ ਬੁੱਢਾ ਜੀ ਜਿਨ੍ਹਾਂ ਦੀ ਸਿੱਖ ਕੌਮ ਨੂੰ, ਸਿੱਖ ਪੰਥ ਨੂੰ ਬਹੁਤ ਵੱਡੀ ਦੇਣ ਹੈ, ਆਪ ਜੀ ਦਾ ਸਾਰਾ ਪਰਿਵਾਰ, ਸਾਰੀ ਬੰਸਾਵਲੀ ਜੋ ਆਪ ਜੀ ਨੇ ਸਰਵਣ ਕੀਤੀ ਪਿਆਰਿਓ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੀ ਸੇਵਾ ਨਿਭਾਈ। ਸੋ ਕੁਛ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਸਾਡਾ YouTube channel Guru ਤੇਰਾਂ T V ਨੂੰ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰਕੇ ਲਾਈਕ ਕਰੋ, ਕਮੈਂਟ ਕਰੋ ਔਰ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਤਾਂ ਕਿ ਆਪ ਜੀ ਦੇ ਨਾਲ ਇਤਿਹਾਸ ਭੇਟ ਵਾਰਤਾ ਹਰ ਵੇਲੇ ਸਾਂਝੀ ਕਰਦੇ ਰਹੀਏ। ਸੋ ਇਹ ਸੀ ਗੁਰੂ ਸਵਾਰਿਓ ਬਾਬਾ ਬੁੱਢਾ ਜੀ ਦਾ ਸੰਖੇਪ ਜਿਹਾ ਇਤਿਹਾਸ ਜੋ ਆਪ ਜੀ ਦੇ ਸਾਹਮਣੇ ਰੱਖਿਆ ਹੈ। ਆਸ ਹੈ ਆਪ ਜੀ ਬਹੁਤ ਪ੍ਰਸੰਨ ਹੋਵੇਗੇ ਔਰ ਇਸ ਇਤਿਹਾਸ ਤੋਂ ਸੇਧ ਲਵੋਗੇ। ਸੋ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।